ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਵੀਡੀਓ ਇੱਕ ਹੋਰ। ਇਹ ਆਪਣੇ ਕੋਲ ਪੀਸ ਪਿਆ ਸੀ ਮਲਮਲ ਦਾ ਤੇ ਆਪਾਂ ਬਣਾਵਾਂਗੇ ਅੱਜ ਜਿੱਪ ਵਾਲਾ ਰੁਮਾਲ। ਜਿਵੇਂ ਆਪਾਂ ਅਕਸਰ ਹੀ ਬਾਜ਼ਾਰ ਜਾਂਦੇ ਹਾਂ, ਕਿਤੇ ਗੁਰਦੁਆਰੇ ਜਾਂਦੇ ਹਾਂ ਤੇ ਆਪਾਂ ਨੂੰ ਜਿਵੇਂ ਪਰਸ ਨਹੀਂ ਲਿਜਾਣਾ ਹੁੰਦਾ ਤੇ ਆਪਾਂ ਐਵੇਂ ਰੁਮਾਲ ਲਿਜਾ ਸਕਦੇ ਹਾਂ। ਆਪਣਾ ਰੁਮਾਲ ਦਾ ਵੀ ਕੰਮ ਦੇਊਗਾ ਤੇ ਪਰਸ ਦਾ ਵੀ ਕੰਮ ਦੇਊਗਾ। ਇਹ ਤੁਹਾਨੂੰ ਵੇਖ ਲਓ ਤੁਸੀਂ, ਮੈਂ ਕਿੰਨਾ ਇਹ ਚੌੜਾ ਰੁਮਾਲ ਲਿਆ, ਤੁਸੀਂ ਬਾਕੀ ਆਪਦੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਇੱਧਰੋਂ ਵੀ 12.5 ਇੰਚ ਲਿਆ, ਇੱਧਰੋਂ ਵੀ 12.5, ਚਾਰੇ ਪਾਸਿਓਂ 12.5 12 ਇੰਚ ਲਿਆ ਇਹ ਸਾਰਾ ਕੱਪੜਾ ਚੌਰਸ। ਤੇ ਇਹ ਮੈਂ ਜੇਬ ਲਾਉਂਗੀ ਇੱਥੇ। ਇਹ ਮੈਂ 6 ਇੰਚ ਚੌੜੀ ਲਈ ਹੈ, 6 ਇੰਚ ਲੰਬੀ ਲਈ, 6 ਇੰਚ ਇੱਧਰ ਨੂੰ ਲਈ, 6 ਇੰਚ ਇੱਧਰ ਨੂੰ, 6 ਹੀ ਇੱਧਰ, 6 ਹੀ ਇੱਧਰ। ਤੇ ਇੱਕ ਇੱਥੇ ਆਪਾਂ ਪੱਟੀ ਲਾਵਾਂਗੇ ਉੱਪਰ, ਇਹ 2 ਇੰਚ ਦੀ ਹੈ। ਇਸ ਤਰ੍ਹਾਂ ਜਿਹੜੀ ਜਿੱਪ ਲੱਗੂਗੀ ਆਪਣੀ, ਇੱਕ ਆਪਾਂ ਨੂੰ ਜਿੱਪ ਚਾਹੀਦੀ ਇਹਦੇ ਲਈ ਇਸ ਤਰ੍ਹਾਂ। ਤੇ ਇਹਦੇ ਉੱਤੇ ਰੱਖ ਕੇ ਆਪਾਂ ਇਸ ਤਰ੍ਹਾਂ ਜਿੱਪ ਲਾਵਾਂਗੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਇਹ ਆਪਣਾ ਜੇਬ ਲੱਗ ਜੂਗੀ ਇੱਥੇ। ਜਿਵੇਂ ਪੈਸੇ ਪਾਉਣੇ ਹੋਣ ਜਾਂ ਕੋਈ ਮੋਬਾਇਲ ਪਾਉਣਾ ਹੋਵੇ ਤਾਂ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ। ਤੇ ਪਹਿਲੋਂ ਹੁਣ ਆਪਾਂ ਕੀ ਕਰਨਾ, ਇਹਦੇ ਚਾਰੇ ਬੰਨੇ ਆਪਾਂ ਫੋਲਡ ਕਰ ਲੈਣੇ ਇਸ ਤਰ੍ਹਾਂ ਬਰੀਕ ਬਰੀਕ ਫੋਲਡ ਕਰਕੇ ਫਿਰ ਆਪਾਂ ਜਿੱਪ ਲਾਵਾਂਗੇ ਉੱਤੇ ਇਹਦੇ। ਹਾਂਜੀ, ਤੇ ਵੇਖੋ ਆਪਾਂ ਇੱਥੋਂ ਇੰਨਾ ਇੰਨਾ ਬਰੀਕ ਬਰੀਕ ਫੋਲਡ ਕਰਾਂਗੇ, ਬਰੀਕ ਬਰੀਕ ਫੋਲਡ ਕਰ ਲੈਣਾ, ਚਾਰ ਚੁਫੇਰਿਓਂ ਆਪਾਂ ਬਰੀਕ ਬਰੀਕ ਫੋਲਡ ਕਰ ਲੈਣਾ। ਹਾਂਜੀ, ਤੇ ਚਾਰੇ ਬੰਨਿਓ ਆਪਾਂ ਜਿਹੜਾ ਇਹਦਾ ਫੋਲਡ ਕਰ ਲਿਆ ਰੁਮਾਲ ਦਾ। ਤੇ ਇਹ ਆਪਣੀ ਇਹ ਜੇਬ, ਜੇਬ ਤੇ ਆਪਾਂ ਲਾਵਾਂਗੇ ਜਿੱਪ। ਇਹ ਆਪਾਂ ਜਿੱਪ ਲਈਏ ਤੇ ਇਸ ਤਰ੍ਹਾਂ ਆਪਾਂ ਇਹ ਵਾਲੀ ਜੇਬ ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ, ਤੇ ਜਿਹੜਾ ਆਹ ਵਾਲੀ ਚੀਜ਼ ਇਹਨੂੰ ਵੀ ਇਹਦੇ ਉੱਤੇ ਫੋਲਡ ਕਰਾਂਗੇ ਆਪਾਂ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਫੋਲਡ ਕਰਕੇ ਨਾ, ਇਸ ਤਰ੍ਹਾਂ ਕਰਕੇ ਇਹਦੇ ਫੋਲਡ ਕਰ ਦਾਂਗੇ ਉੱਤੋਂ। ਤੇ ਜਿੱਪ ਆਪਣੀ ਇੱਥੇ ਅੰਡਰਗਰਾਉਂਡ ਹੋ ਜੂਗੀ ਇਸ ਤਰ੍ਹਾਂ। ਇਸ 'ਤੇ ਇਹਦੇ ਵਿੱਚ ਇੱਥੋਂ ਵੀ ਆਪਾਂ ਮੋੜ ਕੇ ਇਸ ਤਰ੍ਹਾਂ ਮੋੜ ਕੇ ਜਿੱਪ ਲਾ ਦਾਂਗੇ, ਇਸ ਤਰ੍ਹਾਂ ਮੋੜ ਕੇ ਸਿਲਾਈ ਕਰ ਦਾਂਗੇ ਇਸ ਤਰ੍ਹਾਂ ਕਰਕੇ ਮਲਾਈ ਇਹਦੇ ਵਿੱਚ, ਇਹਦੇ ਉੱਤੇ ਉੱਤੇ ਕੰਢੇ 'ਤੇ ਤੇ ਇਹਦੇ ਵੀ ਉੱਤੇ ਕੰਢੇ ਕੰਢੇ 'ਤੇ ਇਸ ਤਰ੍ਹਾਂ ਤੁਹਾਨੂੰ ਕਰਕੇ ਵਿਖਾਉਣੇ ਆ। ਦੇਖੋ, ਪਹਿਲਾਂ ਆਪਾਂ ਜਿਹੜੀ ਪੱਟੀ ਕੱਟੀ ਨਾ 2 ਇੰਚ ਵਾਲੀ, ਉਹਨੂੰ ਆਪਾਂ ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ ਮੋੜ ਕੇ ਸਿਲਾਈ ਕਰ ਦਿੰਦੇ ਹਾਂ ਪਹਿਲਾਂ ਇਹਦੇ ਉੱਤੇ ਰੱਖ ਕੇ, ਫਿਰ ਆਪਾਂ ਜਿਹੜੀ ਪੋਕਟ ਹੈ ਉਹ ਥੱਲੇ ਲਾਵਾਂਗੇ ਇਸ ਤਰ੍ਹਾਂ ਕਰਕੇ। ਵੇਖੋ, ਹਾਂਜੀ, ਵੇਖੋ ਤੇ ਆਪਾਂ ਇਸ ਤਰ੍ਹਾਂ ਪੱਟੀ ਲਾ ਲਈ ਇੱਕ ਬੰਨੇ। ਹੁਣ ਆਪਾਂ ਜਿਹੜੀ ਜੇਬ ਹੈ ਉਹ ਲਾਵਾਂਗੇ ਇਸ ਤਰ੍ਹਾਂ, ਜਿਹੜੀ ਜੇਬ ਹੈ ਇਹਦੇ ਉੱਤੇ ਲਾਵਾਂਗੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਵੀ ਮੋੜ ਕੇ ਆਪਾਂ ਲਾ ਦਾਂਗੇ। ਬਾਕੀ ਜਿਹੜੀ ਜੇਬ ਆਪਣੀ ਜਿੱਪ ਵੱਧ ਉਹ ਆਪਾਂ ਕੱਟ ਦਿਆਂਗੇ। ਪਹਿਲਾਂ ਆਪਾਂ ਇਹਨੂੰ ਵੀ ਸਟਿਚ ਕਰ ਲੈਂਦੇ ਨਾਲ ਇਹਦੇ ਇਸ ਤਰ੍ਹਾਂ ਕਰਕੇ, ਇੱਥੋਂ ਕੰਢੇ ਤੋਂ ਰੱਖ ਕੇ ਨਾ ਇੱਥੋਂ ਤੱਕ ਸਟਿਚ ਕਰ ਲੈਂਦੇ ਹਾਂ। ਫਿਰ ਆਪਾਂ ਜਿਹੜੀ ਵਾਧੂ ਜਿੱਪ ਉਹ ਕੱਟ ਦਿਆਂਗੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਮੋੜ ਕੇ ਇੱਥੇ ਜਿੱਪ ਲਾਉਣੇ ਆ, ਇੱਥੇ ਇਹਦੇ ਉੱਤੇ ਸਿਲਾਈ ਕਰ ਦਿਆਂਗੇ ਜਿੱਪ ਦੇ ਉੱਤੇ।
ਹਾਂਜੀ, ਤੇ ਵੇਖੋ ਆਪਣੀ ਜਿੱਪ ਲੱਗ ਗਈ ਹੈ, ਆਪਾਂ ਪੋਕਟ ਨਾਲ ਜੋੜ ਲਈ ਹੈ। ਵੇਖੋ, ਇਹ ਵਾਲਾ ਹਿੱਸਾ ਇੱਧਰ ਜੋੜ ਲਿਆ, ਇਹ ਉੱਪਰ ਜਿਹੜੀ ਪੱਟੀ ਸੀ ਆਪਾਂ ਉੱਪਰ ਜੋੜਤੀ ਮੋੜ ਕੇ, ਤੇ ਆ ਜਿਹੜੀ ਵਾਧੂ ਜਿੱਪ ਇਹ ਆਪਾਂ ਕੱਟ ਦੇਣੀ ਹੈ, ਇਹਨੂੰ ਕੱਟ ਦਿਆਂਗੇ। ਤੇ ਇਹਨੂੰ ਹੁਣ ਆਪਾਂ ਇਹਦੇ ਉੱਤੇ ਰੁਮਾਲ ਦੇ ਉੱਤੇ ਲਾਵਾਂਗੇ ਪੋਕਟ ਨੂੰ। ਰੁਮਾਲ ਦੇ ਉੱਤੇ ਲਾ ਕੇ ਤੇ ਫਿਰ ਆਪਾਂ ਇਹਦੇ ਉੱਤੇ ਲੈਸ ਲਾਵਾਂਗੇ। ਇਸ ਤਰ੍ਹਾਂ ਦੀ ਲੈਸ ਇਹ ਵੀ ਮੇਰੇ ਕੋਲ ਵਾਧੂ ਪਈ ਸੀ, ਇਹ ਲਾ ਦਾਂਗੇ ਵਾਈਟ ਕਲਰ ਦੀ ਉੱਤੇ। ਤੇ ਇੱਥੇ ਆਪਾਂ ਪੋਕਟ ਲਾ ਦਾਂਗੇ ਇੱਕ ਨੁੱਕਰ ਤੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਲਾ ਦਾਂਗੇ ਨੁੱਕਰ ਦੇ ਉੱਤੇ, ਤੇ ਆਪਣਾ ਬਹੁਤ ਹੀ ਵਧੀਆ ਰੁਮਾਲ ਤਿਆਰ ਹੋ ਜਾਊਗਾ। ਇਸ ਤਰ੍ਹਾਂ ਆਪਾਂ ਬੋਝਾ ਰੱਖ ਕੇ ਨਾ ਉੱਪਰ, ਤੇ ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਮੋੜੀ ਜਾਵਾਂਗੇ। ਇਸ ਤਰ੍ਹਾਂ ਮੋੜਦੇ ਹੋਏ ਤੇ ਆਪਾਂ ਇਹਦੀ ਸਟਿਚ ਕਰ ਦਾਂਗੇ। ਪਹਿਲੋਂ ਆਹ ਵਾਲੀ ਸਿਲਾਈ ਕਰ ਦਾਂਗੇ, ਫਿਰ ਇੱਥੋਂ ਲੈ ਕੇ ਇੱਥੋਂ ਤੱਕ ਕਰ ਦਾਂਗੇ, ਇੱਥੋਂ ਲਿਆ ਕੇ ਇੱਥੋਂ ਤੇ ਚਾਰੇ ਬੰਨੇ ਦੀ ਆਪਾਂ ਸਿਲਾਈ ਕਰ ਦੇਣੀ ਇਹਨੂੰ ਥੋੜ੍ਹਾ ਥੋੜ੍ਹਾ ਮੋੜਦੇ ਹੋਏ ਅੱਧਾ ਅੱਧਾ ਇੰਚ। ਹਾਂਜੀ, ਤੇ ਵੇਖੋ ਆਪਾਂ ਜਿੱਪ ਇਸ ਤਰ੍ਹਾਂ ਅਟੈਚ ਕਰਤੀ ਚਾਰੇ ਪਾਸੇ ਇਸ ਤਰ੍ਹਾਂ ਕਰਕੇ। ਤੇ ਵੇਖੋ ਜਿਹੜੀ ਵੱਧ ਜਿੱਪ ਸੀ ਉਹ ਆਪਾਂ ਕੱਟਤੀ ਤੇ ਜਿੱਪ ਆ ਗਈ ਆਪਣੀ ਇੱਥੇ। ਇਹ ਆਪਣਾ ਬੋਝਾ ਬਣ ਗਿਆ। ਤੇ ਹੁਣ ਇਹਦੇ ਤੇ ਆਪਾਂ ਲਾਵਾਂਗੇ ਲੈਸ ਇਸ ਤਰ੍ਹਾਂ ਕਰਕੇ, ਇਹ ਲੈਸ ਲਾ ਦਾਂਗੇ ਇਹਦੇ ਉੱਤੇ। ਇਸ ਤਰ੍ਹਾਂ ਰੱਖ ਕੇ ਆਪਾਂ ਲੈਸ ਲਾ ਦਾਂਗੇ ਇਸ ਤਰ੍ਹਾਂ ਕਰਕੇ, ਫਿਰ ਆਪਣਾ ਬਿਲਕੁਲ ਬਾਜ਼ਾਰ ਵਰਗਾ ਜਿਹੜਾ ਰੁਮਾਲ ਆਪਣਾ ਤਿਆਰ ਹੋ ਜਾਊਗਾ। ਇਸ ਤਰ੍ਹਾਂ ਕਰਕੇ ਇਹਦੇ ਲੈਸ ਲਾ ਦਾਂਗੇ ਚਾਰ ਚਫੇਰੇ। ਲਓ ਜੀ, ਤੇ ਆਪਾਂ ਚਾਰੇ ਪਾਸੇ ਇਹਦੇ ਲੈਸ ਲਾਤੀ ਇੱਥੋਂ ਰੱਖ ਕੇ। ਇਹ ਵੀ ਆਪਣੇ ਕੋਲ ਪੀਸ ਪਿਆ ਸੀ ਲੈਸ ਦਾ। ਤੇ ਵੇਖੋ ਆਪਣੀ ਪੋਕਟ ਵੀ ਵਧੀਆ ਲੱਗ ਗਈ। ਇਹਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਰੁਮਾਲ ਪਾ ਲਓ, ਪੈਸੇ ਪਾ ਲਓ, ਮੋਬਾਇਲ ਪਾ ਲਓ। ਤੇ ਵੇਖੋ ਚਾਰ ਚਫੇਰੇ ਆਪਾਂ ਲੈਸ ਲਾਤੀ ਤੇ ਆਪਣਾ ਬਾਜ਼ਾਰ ਵਰਗਾ ਹੀ ਤਿਆਰ ਹੋ ਗਿਆ ਰੁਮਾਲ ਬਿਲਕੁਲ। ਕਾਟਨ ਦੇ ਬਾਜ਼ਾਰੋਂ ਮਿਲਦੇ ਜਿਵੇਂ, ਉਵੇਂ ਹੀ ਆਪਾਂ ਨੂੰ ਘਰੇ ਹੀ ਆਪਾਂ ਤਿਆਰ ਕਰ ਲਿਆ। ਇੱਕ ਪੀਸ ਬਚਿਆ ਸੀ ਆਪਣਾ ਕਾਟਨ ਦੇ ਕੱਪੜੇ ਦਾ, ਜਿਵੇਂ ਅੰਡਰ ਸ਼ਰਟਾਂ ਵਿੱਚੋਂ ਕੱਪੜਾ ਬਚਿਆ ਸੀ, ਉਹਦੇ ਤੋਂ ਇਹ ਰੁਮਾਲ ਬਣ ਗਿਆ। ਤੇ ਵੇਖੋ ਬਹੁਤ ਹੀ ਸੋਹਣਾ ਰੁਮਾਲ ਬਣਿਆ, ਜਿਵੇਂ ਮਰਜ਼ੀ ਆਪਾਂ ਇਹਨੂੰ ਵਰਤ ਸਕਦੇ, ਨਾਲੇ ਫ੍ਰੀ ਦੇ ਵਿੱਚ ਘਰੇ ਹੀ ਤਿਆਰ ਹੋ ਗਿਆ, ਕਿਉਂਕਿ ਆਪਣੇ ਕੋਲ ਜਿੱਪ ਵੀ ਪਈ ਸੀ, ਇਹ ਲੇਸ ਵੀ ਪਈ ਸੀ ਆਪਣੇ ਕੋਲ ਘਰੇ ਹੀ, ਪੀਸ ਪਿਆ ਸੀ ਨਿੱਕਾ ਜਿਹਾ ਬਚਿਆ ਹੋਇਆ, ਤੇ ਉਹ ਉੱਤੇ ਆਪਾਂ ਲਾ ਕੇ ਤੇ ਬਹੁਤ ਹੀ ਸੋਹਣਾ ਰੁਮਾਲ ਬਣ ਕੇ ਤਿਆਰ ਹੋ ਗਿਆ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਜ਼ਰੂਰ ਵੇਖਿਓ। ਵੇਖੋ ਕਿੰਨਾ ਸੋਹਣਾ ਰੁਮਾਲ ਬਣਿਆ ਕਾਟਨ ਦਾ। ਇਸੇ ਤਰ੍ਹਾਂ ਦੇ ਹੀ ਆਪਾਂ ਨੂੰ ਬਾਜ਼ਾਰੋਂ ਮਿਲਦੇ ਤੇ ਆਪਾਂ ਐਵੇਂ ਵੀ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ ਬਹੁਤ ਹੀ ਸਸਤੇ ਦੇ ਵਿੱਚ, ਇਸ ਤਰ੍ਹਾਂ ਕਰਕੇ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇਸ ਤਰ੍ਹਾਂ ਤੁਸੀਂ ਵੀ ਰੁਮਾਲ ਜ਼ਰੂਰ ਬਣਾ ਕੇ ਵੇਖਿਓ, ਜਿਵੇਂ ਵੀ ਤੁਹਾਡੇ ਕੋਲ ਕੋਈ ਵੀ ਕੱਪੜਾ ਹੋਵੇ ਕਾਟਨ ਦਾ, ਉਹਦੇ ਤੇ ਤੁਸੀਂ ਇਹਨੂੰ ਬਣਾ ਸਕਦੇ ਹੋ ਜਿੱਪ ਲਾ ਕੇ ਉਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਆਪਦਾ ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you.